ਕੋ ਹੈ ਲੜਕਾ ਵੇਚਈ, ਲੜਕੀ ਵੇਚੈ ਕੋਏ। ਸਾਂਝਾ ਕਰੈ ਕਬੀਰ ਸਿਉ, ਹਰ ਸੰਗ ਬਨਜ ਕਰੇ। ਕੋਈ ਵਿਰਲਾ ਹੀ ਮਨੁੱਖ ਐਸਾ ਹੁੰਦਾ ਹੈ ਜੋ ਪਰਮਾਤਮਾ ਨਾਲ ਉਹਦੇ ਨਾਮ ਦਾ ਵਣਜ ਕਰਦਾ ਹੈ, ਵਪਾਰ ਕਰਦਾ ਹੈ, ਜੋ ਨਾਮ ਧਨ ਖਰੀਦਣ ਵਾਸਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪ ਪੁੱਤਰਾਂ ਨੂੰ ਅਤੇ ਆਸਾ, ਤ੍ਰਿਸ਼ਨਾ, ਈਰਖਾ ਆਦਿ ਧੀਆਂ ਨੂੰ ਉਸ ਦੇ ਵੱਟੇ ਵੇਚ ਦਿੰਦਾ ਹੈ। ਸਾਂਝਾ ਕਰੈ ਕਬੀਰ ਸਿਉ ਹਰ ਸੰਗ ਬਣਜ ਕਰੇ। ਕਬੀਰ ਸਾਹਿਬ ਜੀ ਕਹਿੰਦੇ ਆ ਕਿ ਮੈਂ ਚਾਹੁੰਦਾ ਹਾਂ ਅਜਿਹਾ ਮਨੁੱਖ ਇਸ ਵਪਾਰ ਵਿੱਚ ਮੇਰੇ ਨਾਲ ਵੀ ਸਤ ਸੰਗ ਦੀ ਸਾਂਝ ਬਣਾਏ। ਕਬੀਰ ਇਹ ਚੇਤਾਵਨੀ ਮਤ ਸਹਸਾ ਰਹਿ ਜਾਏ, ਪਾਛੈ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਹੇ। ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਮੈਂ ਤੈਨੂੰ ਚੇਤਾ ਕਰਾਉਂਦਾ ਹਾਂ ਕਿ ਮਤਾ ਤੂੰ ਇਹਨਾਂ ਗੱਲਾਂ ਵਿੱਚ ਗੁੰਮਰਾਹ ਰਹਿ ਜਾਏ। ਇਹ ਚੇਤਾਵਨੀ ਮਤ ਸਹਿਸਾ ਰਹਿ ਜਾਏ ਕਿ ਮਤ ਰਹਿ ਜਾਏ, ਪਾਛੈ ਭੋਗ ਜੋ ਭੋਗਵੇ ਤਿਨ ਕੋ ਗੁੜ ਲੈ ਖਾਹੇ। ਜੋ ਭੋਗ ਹੁਣ ਤਾਈਂ ਤੂੰ ਭੋਗੇ ਹਨ, ਮਤਾਂ ਸਮਝੇ ਕਿ ਤੂੰ ਬੜੇ ਰਸ ਮਾਣੇ, ਬੜੀਆਂ ਮੌਜਾਂ ਮਾਣ ਲਈਆਂ, ਅਸਲ ਵਿੱਚ ਇਹਨਾਂ ਦੀ ਪਾਇਆ ਕਿੰਨੀ ਕੁ ਹੈ? ਇਹਨਾਂ ਦੀ ਪਾਇਆ ਇੰਨੀ ਕੁ ਹੈ ਜਿਹੜੇ ਤੂੰ ਕਹਿੰਨਾ ਕਿ ਮੈਂ ਸੁੱਖ ਬਹੁਤ ਭੋਗ ਰਿਹਾ ਹਾਂ, ਇਹਨਾਂ ਦੀ ਪਾਇਆ ਇੰਨੀ ਕੁ ਹੈ ਜਿਵੇਂ ਹੱਟੀ ਤੋਂ ਸੌਦਾ ਲੈਣ ਵੇਲੇ ਅਸੀਂ ਪਹਿਲਾਂ ਵਾਲੇ ਸਮਿਆਂ ਵਿੱਚ ਥੋੜ੍ਹਾ ਜਿਹਾ ਰੂੰਗਾ ਲੈ ਲੈਂਦੇ ਸੀ, ਇਹਨਾਂ ਦੀ ਇੰਨੀ ਕੁ ਪਾਇਆ ਹੈ। ਆਖੋ ਸਤਨਾਮ। ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੇ ਸਿਉ ਪਲ ਜੋਗ। ਭਗਤਿ ਨਾ ਛਾਡੋ RAM ਕੀ, ਭਾਵੇਂ ਨਿੰਦੋ ਲੋਗ।
ਕਬੀਰ ਮੈਂ ਜਾਣਿਓ ਪੜਬੋ ਭਲੋ, ਪੜਬੇ ਸਿਉ ਭਲ ਜੋਗ। ਕਬੀਰ ਸਾਹਿਬ ਜੀ ਫਰਮਾਨ ਕਰਦੇ ਹੈ ਕਿ ਇੱਥੇ ਕਾਂਸੀ ਵਿੱਚ ਉੱਚੀਆਂ ਜਾਤਾਂ ਵਾਲਿਆਂ ਨੂੰ ਵੇਦ ਸ਼ਾਸਤਰ ਆਦਿਕ ਪੜ੍ਹਦਿਆਂ ਵੇਖ ਕੇ ਮੈਂ ਸਮਝਿਆ ਸੀ ਕਿ ਵਿੱਦਿਆ ਪੜ੍ਹਨੀ ਮਨੁੱਖਾ ਜਨਮ ਦਾ ਸਭ ਤੋਂ ਚੰਗਾ ਕੰਮ ਹੈ, ਸਭ ਤੋਂ ਉੱਚਾ ਕੰਮ ਹੈ। ਪਰ ਇਹਨਾਂ ਲੋਕਾਂ ਦੇ ਨਿਰੇ ਵਾਦ ਵਿਵਾਦ ਵੇਖ ਕੇ ਮੈਨੂੰ ਇਹ ਵਿਸ਼ਵਾਸ ਹੋ ਗਿਆ ਕਿ ਅਜਿਹੀ ਵਿੱਦਿਆ ਪੜ੍ਹਨ ਨਾਲੋਂ ਪ੍ਰਭੂ ਦੇ ਚਰਨਾਂ ਵਿੱਚ ਮਨ ਜੋੜ ਲੈਣਾ ਹੀ ਠੀਕ ਹੈ। ਆਖੋ ਸਤਨਾਮ। ਭਗਤ ਨਾ ਛਾਡੋ ਰਾਮ ਕੀ ਭਾਵੇਂ ਨਿੰਦੋ ਲੋਕ। ਤੁਸੀਂ ਭਗਤੀ ਕਰਦੇ ਹੋ, ਤੁਸੀਂ ਸੇਵਾ ਕਰਦੇ ਹੋ, ਤੁਸੀਂ ਸਿਮਰਨ ਕਰਦੇ ਹੋ, ਤੁਹਾਡੀ ਕੋਈ ਚੰਗੇ ਕੰਮ ਕਰਦਿਆਂ ਦੀ ਨਿੰਦਿਆ ਕਰ ਰਿਹਾ ਹੈ, ਕਹਿੰਦੇ ਜਿੰਨੀ ਵੀ ਮਰਜ਼ੀ ਕੋਈ ਨਿੰਦਿਆ ਕਰੇ ਪਰ ਪਰਮਾਤਮਾ ਦੀ ਭਗਤੀ ਨਹੀਂ ਛੱਡਣੀ ਚਾਹੀਦੀ। ਆਖੋ ਸਤਨਾਮ। ਕਿਉਂਕਿ ਦੁਨੀਆ ਦਾ ਕੰਮ ਹੀ ਹੈ। ਇਹਨਾਂ ਨੇ Guru Nanak ਨੂੰ ਨਹੀਂ ਬਖਸ਼ਿਆ, ਭਗਤ ਰਵਿਦਾਸ ਜੀ ਨੂੰ ਨਹੀਂ ਬਖਸ਼ਿਆ, Bhagat kabeer ਜੀ ਨੂੰ ਜੀ ਨੂੰ ਨਹੀਂ ਬਖਸ਼ਿਆ, ਇਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ। ਕਬੀਰ ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੀ ਸਾਥ। ਦੁਨੀਆ ਦੀ ਖਾਤਰ ਆਪਣਾ ਧਰਮ ਨਾ ਗਵਾ, ਨਹੀਂ ਤੇ ਕੀ ਕਰ ਲਏਗਾ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਆਪਾਂ ਸ਼ਲੋਕ ਪੜ੍ਹ ਕੇ ਗਏ ਆ ਕਬੀਰ ਸਾਹਿਬ ਜੀ ਦੇ। ਭਗਤ ਨਾ ਛਾਡੋ ਰਾਮ ਕੀ ਭਾਵੇਂ ਨਿੰਦੋ ਲੋਕ। ਕਬੀਰ ਲੋਗ ਕੇ ਨਿੰਦੈ ਬਪੁੜਾ, ਜਹ ਮਨ ਨਾਹੀ ਗਿਆਨ। ਰਾਮ ਕਬੀਰਾ ਰਵ ਰਹੇ, ਅਵਰ ਤਜੇ ਸਭ ਕਾਮ। ਕਬੀਰ ਸਾਹਿਬ ਜੀ ਕਹਿੰਦੇ ਆ ਕਿ ਜਿਸ ਮਨੁੱਖ ਦੇ ਅੰਦਰ ਇਹ ਸੂਝ ਨਹੀਂ ਹੈ ਕਿ ਵਿੱਦਿਆ ਦੇ ਮੁਕਾਬਲੇ ਤੇ ਪ੍ਰਭੂ ਦੀ ਭਗਤੀ ਕਿਤਨੀ ਵਡਮੁੱਲੀ ਦਾਤ ਹੈ, ਵਿੱਦਿਆ ਦਾ ਮਾਣ ਨਾ ਕਰ। ਵਿੱਦਿਆ ਪੜ੍ਹ ਕੇ ਬਹਿਸ ਕਰ ਲੈਣੀ, ਕਿਸੇ ਨੂੰ ਜਿੱਤ ਲੈਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਉਹ ਮਨੁੱਖ ਜੇ ਮੇਰੀ ਇਸ ਚੋਣ ਤੇ ਮੈਨੂੰ ਮਾੜਾ ਆਖੇ ਤਾਂ ਉਸ ਮਨੁੱਖ ਦੇ ਇਹ ਨਿੰਦਾ ਕਰਨ ਦਾ ਕੋਈ ਅਰਥ ਨਹੀਂ ਹੈ। ਕਬੀਰਾ ਰਾਮ ਕਬੀਰਾ ਰਵ ਰਹੇ, ਅਵਰ ਤਜੇ ਸਭ ਕਾਮ। ਸੋ ਕਬੀਰ ਅਜਿਹੇ ਬੰਦਿਆਂ ਦੀ ਇਸ ਦੰਦ ਕਥਾ ਦੀ ਪਰਵਾਹ ਨਹੀਂ ਕਰਨੀ ਚਾਹੀਦੀ ਤੇ ਪਰਮਾਤਮਾ ਦਾ ਸਿਮਰਨ ਜੋ ਕਰ ਰਿਹਾ ਹੈ ਅਤੇ ਉਹ ਸਾਰੇ ਕੰਮਾਂ ਦੇ ਮੋਹ ਦਾ ਤਿਆਗ ਕਰ ਰਿਹਾ ਹੈ। ਕਬੀਰ ਪਰਦੇਸੀ ਕੈ ਘਾਗਰੈ, ਚਉ ਦਿਸ ਲਾਗੀ ਆਗ। ਖਿੰਥਾ ਜਲ ਕੋਇਲਾ ਭਈ, ਤਾਗੇ ਆਂਚ ਨਾ ਲਾਗ। ਇਸ ਪਰਦੇਸੀ ਜੀਵ ਦੇ ਗਿਆਨ ਇੰਦਰਿਆਂ ਨੂੰ ਹਰ ਪਾਸੇ ਵੱਲੋਂ ਵਿਕਾਰਾਂ ਦੀ ਅੱਗ ਲੱਗੀ ਹੋਈ ਹੈ। ਚੌ ਦਿਸ ਲਾਗੀ ਆਗ, ਖਿੰਥਾ ਜਲ ਕੋਇਲਾ ਪਈ, ਤਾਗੇ ਆਂਚ ਨਾ ਲਾਗ। ਪਰ ਜੋ ਪਰਦੇਸੀ ਜੋਗੀ ਬੇਪਰਵਾਹ ਹੋ ਕੇ ਇਸ ਅੱਗ ਦਾ ਨਿੱਘ ਮਾਣਦਾ ਰਿਹਾ, ਉਹਦੀ ਸਰੀਰ ਗੋਦੜੀ ਵਿਕਾਰਾਂ ਦੀ ਅੱਗ ਵਿੱਚ ਸੜ ਕੇ ਕੋਲੇ ਹੋ ਗਈ। ਪਰ ਜਿਸ ਪਰਦੇਸੀ ਜੋਗੀ ਨੇ ਇਸ ਗੋਦੜੀ ਦੇ ਧਾਗੇ ਦਾ, ਇਸ ਸਰੀਰ ਵਿੱਚ ਵਸਦੀ ਜਿੰਦ ਦਾ ਖਿਆਲ ਰੱਖਿਆ ਤੇ ਵਿਕਾਰ ਅਗਨੀ ਦੇ ਨਿੱਘ ਦਾ ਸਵਾਦ ਮਾਣਨ ਤੋਂ ਸੰਕੋਚ ਕਰ ਕਰ ਰੱਖਿਆ, ਉਹਦੀ ਆਤਮਾ ਨੂੰ ਇਹਨਾਂ ਵਿਕਾਰਾਂ ਦੀ ਅੱਗ ਦਾ ਸੇਕ ਵੀ ਨਾ ਲੱਗਾ, ਭਾਵ ਉਹ ਇਸ ਬਲਦੀ ਅੱਗ ਵਿੱਚੋਂ ਬਚ ਨਿਕਲਿਆ। ਖਿੰਥਾ ਜਲ ਕੋਇਲਾ ਭਈ, ਤਾਗੇ ਆਂਚ ਨਾ ਲਾਗ। ਕਬੀਰ ਖਿੰਥਾ ਜਲ ਕੋਇਲਾ ਪਈ, ਖਾਪਰ ਫੂਟ ਮਫੂਟ। ਜੋਗੀ ਬਪੜਾ ਖੇਲਿਓ, ਆਸਨ ਰਹੀ ਬੈਪੂਤ। ਐ ਕਬੀਰ, ਵਿਕਾਰਾਂ ਦੀ ਅੱਗ ਵਿੱਚ ਪੈ ਕੇ ਜਿਸ ਬਦ ਨਸੀਬ ਜੀਵ ਜੋਗੀ ਦੀ ਸਰੀਰ ਗੋਦੜੀ ਸੜ ਕੇ ਕੋਲਾ ਹੋ ਗਈ, ਜਿਸ ਦਾ ਮਨ ਰੂਪੀ ਖੱਪਰ ਦਰ ਦਰ ਤੋਂ ਵਾਸ਼ਨਾ ਦੀ ਪਿਛਾਈ ਇਕੱਠੀ ਕਰਦਾ ਰਿਹਾ, ਜੋਗੀ ਬੱਪੜਾ ਖੇਲਿਓ, ਆਸਨ ਰਹੀ ਵਿਭੂਤ। ਭਾਵ ਉਹ ਮੰਦਭਾਗੀ ਜੀਵ ਜੋਗੀ ਮਨੁੱਖਾ ਜਨਮ ਦੀ ਖੇਡ ਉਜਾੜ ਕੇ ਹੀ ਜਾਂਦਾ ਹੈ, ਉਹਦੇ ਪੱਲੇ ਖੇਹ ਤੇ ਖੁਆਰ ਹੀ ਪੈਂਦੀ ਹੈ। ਆਖੋ ਸਤਨਾਮ। ਕਬੀਰਾ ਥੋਰੈ ਜਲ ਮਾਛੁਲੀ, ਚੀਵਰ ਮੇਲਿਓ ਜਾਲ। ਇਹ ਟੋਗਨੈ ਨਾ ਛੂਟ ਸਹੈ, ਫਿਰ ਕਰ ਸਮੁੰਦ ਸਮਾਲ। ਹੇ ਕਬੀਰ, ਥੋੜੇ ਪਾਣੀ ਵਿੱਚ ਮੱਛੀ ਰਹਿੰਦੀ ਹੋਵੇ ਤਾਂ ਉਹਨੂੰ ਮੱਛੀਆਂ ਵਾਲਾ ਆ ਕੇ ਜਾਲ ਪਾ ਲੈਂਦਾ ਹੈ ਤੇ ਝੀਵਰ ਮੇਲਿਓ, ਝੀਵਰ ਭਾਵ ਝਿਉਰ, ਆ ਕੇ ਜਾਲ ਪਾ ਲੈਂਦਾ ਹੈ, ਤਿਵੇਂ ਜੇ ਜੀਵ ਦੁਨਿਆਵੀ ਭੋਗ, ਵਿੱਦਿਆ, ਧਨ ਆਦਿਕ ਨੂੰ ਆਪਣੇ ਜੀਵਨ ਦਾ ਆਸਰਾ ਬਣਾ ਲਏ ਤਾਂ ਮਾਇਆ ਦੇ ਪੰਜ ਲਰਕਾ ਭਾਵ ਆਸਾਨੀ ਨਾਲ ਹੀ ਗ੍ਰਸ ਲਏ ਜਾਂਦੇ ਹਨ। ਇਹ ਟੋਗ ਨਾ ਨਾ ਛੂਟ ਸੈ ਫਿਰ ਕਰ ਸਮੁੰਦ ਸਮਾਲ। ਇਸ ਟੋਏ ਵਿੱਚ ਰਹਿ ਕੇ ਤੂੰ ਝਿਉਰ ਦੇ ਭਾਵ ਮਛੇਰੇ ਦੇ ਜਾਲ ਤੋਂ ਬਚ ਨਹੀਂ ਸਕਦੀ। ਐ ਮੱਛੀ, ਇਹ ਟੋਗ ਨਾ ਨਾ ਛੂਟ ਸੈ ਫਿਰ ਕਰ ਸਮੁੰਦ ਸਮਾਲ। ਜੇ ਬਚਣਾ ਹੈ ਤਾਂ ਸਮੁੰਦਰ ਲੱਭ। ਇਹਨਾਂ ਭੋਗ ਪਦਾਰਥਾਂ ਨੂੰ ਆਸਰਾ ਬਣਾਇਆ ਤੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਮਾਰ ਤੋਂ ਬਚ ਨਹੀਂ ਸਕਦੀ। ਇਹ ਹੋਛੇ ਆਸਰੇ ਛੱਡ ਤੇ ਪਰਮਾਤਮਾ ਨੂੰ ਲੱਭ। ਆਖੋ ਸਤਨਾਮ। ਕਬੀਰ ਸਮੁੰਦ ਨਾ ਛੋਡੀਐ ਜਿਉ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕਹੇ ਹੈ ਕੋਏ। ਕਬੀਰ ਸਮੁੰਦਰ ਨਾ ਛੋਡੀਐ, ਸਮੁੰਦਰ ਨਾ ਛੱਡੀਏ, ਚਾਹੇ ਉਹਦਾ ਪਾਣੀ ਬੜਾ ਖਾਰਾ ਹੀ ਹੋਵੇ। ਪੋਖਰ ਪੋਖਰ ਢੂੰਡਤੇ ਭਲੋ ਨਾ ਕਹੈ ਕੋਈ। ਨਿੱਕੇ ਨਿੱਕੇ ਛੱਪੜਾਂ ਵਿੱਚ ਜਿੰਦ ਦਾ ਆਸਰਾ ਢੂੰਡਿਆ ਕੋਈ ਨਹੀਂ ਆਖਦਾ ਕਿ ਇਹ ਕੰਮ ਚੰਗਾ ਹੈ। ਕਬੀਰ ਨੇ ਗੁਸਾਏ ਬਹਿ ਗਏ ਥਾਂਗੀ ਨਾਹੀ ਕੋਏ, ਦੀਨ ਗਰੀਬੀ ਆਪਣੀ ਕਰਤੇ ਹੋਏ ਸੋ ਹੋਏ। ਐ ਕਬੀਰ, ਇਹ ਸੰਸਾਰ ਮਾਨੋ ਇੱਕ ਸਮੁੰਦਰ ਹੈ ਜਿਹਦੇ ਵਿੱਚੋਂ ਦੀ ਜੀਵਾਂ ਦੇ ਜ਼ਿੰਦਗੀ ਦੇ ਬੇੜੇ ਤਰ ਕੇ ਲੰਘ ਰਹੇ ਹਨ, ਪਰ ਜੋ ਬੇੜੇ ਨੇ ਮਾਲਕੇ ਹੁੰਦੇ ਹਨ, ਨਿਖਸਮੇ ਹੁੰਦੇ ਹਨ, ਜਿਨ੍ਹਾਂ ਉੱਤੇ ਕੋਈ Guru ਮਲਾਹ ਨਹੀਂ ਹੁੰਦਾ, ਉਹ ਬੇੜੇ ਡੁੱਬ ਜਾਂਦੇ ਹਨ। ਆਖੋ ਸਤਨਾਮ। ਦੀਨ ਗਰੀਬੀ ਆਪਣੀ ਕਰਤੇ ਹੋਏ ਸੋ ਹੋਏ। ਜਿਨ੍ਹਾਂ ਮਨੁੱਖਾਂ ਨੇ ਆਪਣੀ ਸਿਆਣਪ ਛੱਡ ਕੇ ਨਿਮਰਤਾ ਤੇ ਗਰੀਬੀ ਧਾਰ ਕੇ Guru ਮਲਾਹ ਦਾ ਆਸਰਾ ਲਿਆ ਹੈ, ਉਹ ਸੰਸਾਰ ਸਮੁੰਦਰ ਦੀਆਂ ਇਹਨਾਂ ਠਿੱਲਾਂ ਤੋਂ ਠੇਡਿਆਂ ਨੂੰ ਵੇਖ ਕੇ ਜੋ ਹੁੰਦਾ ਹੈ ਉਸ ਨੂੰ ਕਰਤਾਰ ਦੀ ਰਜ਼ਾ ਜਾਣ ਕੇ ਬੇਫਿਕਰ ਰਹਿੰਦੇ ਹਨ। ਉਹਨਾਂ ਨੂੰ ਆਪਣੇ ਬੇੜੇ ਦੇ ਡੁੱਬਣ ਦਾ ਕੋਈ ਫਿਕਰ ਨਹੀਂ ਰਹਿੰਦਾ। ਕਬੀਰ ਬੈਸਨੋ ਕੀ ਕੂਕਰ ਭਲੀ, ਸਾਕਤ ਕੀ ਬੁਰੀ ਮਾਏ। ਉਹ ਨਿਤ ਸੁਣੈ ਹਰਿ ਨਾਮ ਜਸ, ਉਹ ਪਾਪ ਵਿਸਾਹਨ ਜਾਏ। ਕਿਸੇ ਭਗਤ ਦੀ ਰੱਖੀ ਹੋਈ ਕੁੱਤੀ ਵੀ ਭਾਗਾਂ ਵਾਲੀ ਜਾਣ, ਪਰ ਰੱਬ ਤੋਂ ਟੁੱਟੇ ਹੋਏ ਬੰਦੇ ਦੀ ਮਾਂ ਵੀ ਮੰਦ ਭਾਗਣ ਹੈ। ਉਹ ਨਿਤ ਸੁਣੈ ਹਰ ਨਾਮ ਜਸ, ਉਹ ਪਾਪ ਵਿਸਾਹਨ ਜਾਏ, ਕਿਉਂਕਿ ਉਹ ਭਗਤ ਸਦਾ ਹਰੀ ਨਾਮ ਦੀ ਵਡਿਆਈ ਕਰਦਾ ਹੈ ਤੇ ਉਹਦੀ ਸੰਗਤ ਵਿੱਚ ਰਹਿ ਕੇ ਉਹ ਕੂਕਰੀ, ਉਹ ਕੁੱਤੀ ਵੀ ਸੁਣਦੀ ਹੈ। ਸਾਕਤ ਨਿਤ ਪਾਪ ਕਮਾਉਂਦਾ ਹੈ ਤੇ ਉਹਦੇ ਕੁਸੰਗ ਵਿੱਚ ਉਹਦੀ ਮਾਂ ਵੀ ਤੇ ਪਾਪਾਂ ਦੀ ਭਾਗਣ ਬਣ ਜਾਂਦੀ ਹੈ। ਉਹ ਨਿਤ ਸੁਣੈ ਹਰ ਨਾਮ ਜਸ, ਉਹ ਪਾਪ ਵਿਸਾਹਣ ਜਾਏ। ਕਬੀਰ ਹਰ ਨਾ ਦੂਵਲਾ, ਇਹੋ ਹਰਿਆਰਾ ਤਾਲ। ਲੱਖ ਅਹੇਰੀ ਏਕ ਜੀਉ, ਕੇਤਾ ਬੰਚੋ ਕਾਲ। ਇਹ ਜਗਤ ਇੱਕ ਐਸਾ ਸਰੋਵਰ ਹੈ ਜਿਸ ਵਿੱਚ ਬੇਅੰਤ ਮਾਇਕ ਭੋਗਾਂ ਦੀ ਹਰਿਆਵਲ ਹੈ, ਇੱਥੇ ਪਦਾਰਥਾਂ ਦੀ ਹਰਿਆਵਲ ਹੈ, ਮਾਇਕ ਰਸਾਂ ਦੀ ਹਰਿਆਵਲ ਹੈ। ਮੇਰੀ ਇਹ ਜਿੰਦ ਰੂਪ ਹਰਨ ਕਮਜ਼ੋਰ ਹੈ ਤੇ ਇਸ ਹਰਿਆਵਲ ਵੱਲ ਜਾਣ ਤੋਂ ਰਹਿ ਨਹੀਂ ਸਕਦੀ। ਲੱਖ ਅਹੇਰੀ ਏਕ ਜੀਉ ਕੇਤਾ ਵੰਚੋ ਕਾਲ। ਮੇਰੀ ਜਿੰਦ ਇੱਕ ਇਕੱਲੀ ਹੈ, ਇਸ ਨੂੰ ਫਸਾਉਣ ਲਈ ਮਾਇਕ ਭੋਗ ਲੱਖਾਂ ਸ਼ਿਕਾਰੀ ਹਨ। ਭਾਵ ਇਹ ਜਿੰਦ ਇਕੱਲੀ ਹੈ, ਇਹਦੇ ਮਗਰ ਸ਼ਿਕਾਰੀ ਇਹਨੂੰ ਫੜਨ ਵਾਲੇ ਬਹੁਤ ਜ਼ਿਆਦਾ ਹਨ ਤੇ ਇਹਨਾਂ ਦੀ ਮਾਰ ਤੋਂ ਆਪਣੇ ਉੱਦਮ ਨਾਲ ਮੈਂ ਬਹੁਤਾ ਚਿਰ ਬਚ ਨਹੀਂ ਸਕਦਾ। ਕਬੀਰ ਗੰਗਾ ਤੀਰ ਜੋ ਘਰ ਕਰਹਿ, ਪੀਵੈ ਨਿਰਮਲ ਨੀਰ। ਬਿਨ ਹਰ ਭਗਤਿ ਨਾ ਮੁਕਤ ਹੋਏ, ਇਉ ਕਹਿ ਰਮੇ ਕਬੀਰ। ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਜੇ ਤੂੰ ਗੰਗਾ ਦੇ ਕੰਢੇ ਉੱਤੇ ਰਹਿਣ ਲਈ ਆਪਣਾ ਘਰ ਵੀ ਬਣਾ ਲੈ ਤੇ ਗੰਗਾ ਦਾ ਸਾਫ਼ ਪਾਣੀ ਪੀਂਦਾ ਰਵੇਂ, ਤਾਂ ਵੀ ਪਰਮਾਤਮਾ ਦੀ ਭਗਤੀ ਕਰਨ ਤੋਂ ਬਿਨਾਂ ਲੱਖ ਅਹੇਰੀ ਭਾਵ ਆਦਿ ਵਿਕਾਰਾਂ ਤੋਂ ਖਲਾਸੀ ਨਹੀਂ ਹੋ ਸਕਦੀ। ਕਬੀਰ ਜੀ ਤਾਂ ਇਹ ਗੱਲ ਦੱਸ ਕੇ ਪਰਮਾਤਮਾ ਦਾ ਨਾਮ ਹੀ ਸਿਮਰਦਾ ਹੈ। ਆਖੋ ਸਤਨਾਮ। ਕਿਉਂਕਿ ਗੰਗਾ ਤੇ ਨਹਾਤਿਆਂ ਜਾਂ ਗੰਗਾ ਦਾ ਪਾਣੀ ਪੀਤਿਆਂ ਨਿਰਮਲ ਨਹੀਂ ਹੋਇਆ ਜਾ ਸਕਦਾ। ਕਬੀਰ ਸਾਹਿਬ ਜੀ ਕਹਿੰਦੇ ਆ, ਕਬੀਰ ਮਨ ਨਿਰਮਲ ਭਇਆ, ਜੈਸਾ ਗੰਗਾ ਨੀਰਾ। ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਕਬੀਰ ਸਾਹਿਬ ਜੀ ਕਹਿੰਦੇ ਇੱਕੋ ਹੀ ਕੰਮ ਕਰ ਲੈ ਜੇ ਤੇਥੋਂ ਹੋ ਸਕਦਾ ਹੈ, Guru ਦੇ ਉਪਦੇਸ਼ ਨਾਲ ਆਪਣਾ ਮਨ ਨਿਰਮਲ ਕਰ ਲੈ। ਕਬੀਰ ਮਨ ਨਿਰਮਲ ਭਇਆ। ਗੰਗਾ ਆਦਿਕ ਤੀਰਥਾਂ ਦੇ ਸਾਫ਼ ਜਲ ਦੇ ਕੰਢੇ ਰਹਿائش ਰੱਖਿਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਖਲਾਸੀ ਨਹੀਂ ਹੁੰਦੀ ਤੇ ਨਾ ਹੀ ਮਨ ਪਵਿੱਤਰ ਹੋ ਸਕਦਾ ਹੈ। ਪਰ ਜਦੋਂ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਿਆ ਤਾਂ ਮੇਰਾ ਮਨ ਗੰਗਾ ਦੇ ਸਾਫ਼ ਪਾਣੀ ਵਰਗਾ ਪਵਿੱਤਰ ਹੋ ਗਿਆ। ਤੇ ਫਿਰ ਕੀ ਹੋਇਆ? ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਤਾਂ ਪਰਮਾਤਮਾ ਮੈਨੂੰ ਕਬੀਰ ਕਬੀਰ ਆਖ ਕੇ ਬਾਜਾਂ ਮਾਰਦਾ ਮੇਰੇ ਪਿੱਛੇ ਤੁਰਿਆ ਫਿਰਦਾ ਹੈ, ਕਿਉਂਕਿ ਉਹਨੂੰ ਨਿਰਮਲ ਮਨ ਚਾਹੀਦਾ। ਆਖੋ ਸਤਨਾਮ। ਕਬੀਰਾ ਹਰ ਦੀ ਪੀਅਰੀ ਚੂਨਾ ਊਜਲ ਪਾਏ, ਇਕ ਰਾਮ ਸਨੇਹੀ ਤਉ ਮਿਲੈ, ਦੋਨੋਂ ਬਰਨ ਗਵਾਏ। ਕਬੀਰ ਹਰ ਦੀ ਪੀਅਰੀ, ਹਲਦੀ ਭਾਵ ਪੀਅਰੀ ਭਾਵ ਪੀਲੀ, ਪੀਲੇ ਰੰਗ ਦੀ ਹੁੰਦੀ ਹੈ ਤੇ ਚੂਨਾ ਸਫੈਦ ਹੁੰਦਾ ਹੈ। ਪਰ ਜਦੋਂ ਇਹ ਦੋਵੇਂ ਮਿਲਦੇ ਹਨ ਤਾਂ ਦੋਹਾਂ ਦਾ ਰੰਗ ਦੂਰ ਹੋ ਜਾਂਦਾ ਹੈ ਤੇ ਲਾਲ ਰੰਗ ਪੈਦਾ ਹੋ ਜਾਂਦਾ ਹੈ। ਇਸੇ ਤਰ੍ਹਾਂ ਕਬੀਰ ਸਾਹਿਬ ਕਹਿੰਦੇ ਆ, ਉਹ ਪਰਮਾਤਮਾ ਨਾਲ ਪਿਆਰ ਕਰਨ ਵਾਲਾ ਮਨੁੱਖ ਪਰਮਾਤਮਾ ਨੂੰ ਤਦੋਂ ਮਿਲਿਆ ਸਮਝੋ ਜਦੋਂ ਮਨੁੱਖ ਉੱਚੀ ਨੀਵੀਂ ਦੋਵੇਂ ਜਾਤੀਆਂ ਦਾ ਵਿਤਕਰਾ ਮਿਟਾ ਕੇ ਉਹਦੇ ਅੰਦਰ ਸਭ ਜੀਵਾਂ ਵਿੱਚ ਇੱਕ ਪ੍ਰਭੂ ਦੀ ਜੋਤ ਨੂੰ ਵੇਖਦਾ ਹੈ, ਉਹਨੂੰ ਇਹ ਸੂਝ ਪੈਦਾ ਹੋ ਜਾਂਦੀ ਹੈ ਤੇ ਆਤਮਾ ਪਰਮਾਤਮਾ ਨਾਲ ਮਿਲ ਜਾਂਦੀ ਹੈ ਤੇ ਫਿਰ ਉਹਦਾ ਰੰਗ ਲਾਲ ਹੋ ਜਾਂਦਾ। ਆਖੋ ਸਤਨਾਮ। ਕਬੀਰ ਹਰ ਦੀ ਪੀਰ ਤਨ ਹਰੈ, ਚੂਨ ਚਿਹਨ ਨਾ ਰਹਾਏ। ਬਲਿਹਾਰੀ ਏ ਪ੍ਰੀਤ ਕੋ, ਜੇ ਜਾਤ ਬਰਨ ਕੁਲ ਜਾਏ। ਜਦੋਂ ਹਲਦੀ ਤੇ ਚੂਨਾ ਮਿਲਦੇ ਆ, ਹਲਦੀ ਆਪਣਾ ਪੀਲਾ ਰੰਗ ਛੱਡ ਦਿੰਦੀ ਹੈ ਤੇ ਚੂਨੇ ਦਾ ਚਿੱਟਾ ਰੰਗ ਨਹੀਂ ਰਹਿੰਦਾ। ਇਸੇ ਤਰ੍ਹਾਂ ਸਿਮਰਨ ਦੀ ਬਰਕਤ ਨਾਲ ਨੀਵੀਂ ਜਾਤ ਵਾਲੇ ਮਨੁੱਖ ਦੇ ਅੰਦਰੋਂ ਵੀ ਨੀਵੀਂ ਜਾਤ ਵਾਲੀ ਢਹਿੰਦੀ ਕਲਾ ਮਿਟ ਜਾਂਦੀ ਹੈ ਤੇ ਉੱਚੀ ਜਾਤ ਵਾਲੇ ਦੇ ਮਨ ਵਿੱਚੋਂ ਉੱਚੇ ਹੋਣ ਦਾ ਮਾਣ ਦੂਰ ਹੋ ਜਾਂਦਾ ਹੈ ਤੇ ਦੋਵੇਂ ਹੀ ਸਹੀ ਹੋ ਕੇ ਇੱਕ ਹੋ ਜਾਂਦੇ ਆ। ਆਖੋ ਸਤਨਾਮ।
ਬਲਿਹਾਰੀ ਏ ਪ੍ਰੀਤ ਕੋ ਜੇ ਜਾਤ ਬਰਨ ਕੁਲ ਜਾਏ। ਮੈਂ ਸਦਕੇ ਹਾਂ ਐਸੀ ਪ੍ਰਭੂ ਪ੍ਰੀਤ ਤੋਂ ਜਿਹਦਾ ਸਦਕਾ ਉੱਚੀ ਨੀਵੀਂ ਜਾਤ ਵਰਨ ਕੁਲ ਦਾ ਫਰਕ ਹੀ ਖਤਮ ਹੋ ਜਾਂਦਾ ਹੈ। ਕਬੀਰ ਮੁਕਤ ਦੁਆਰਾ ਸੰਕੁਰਾ ਰਾਈ ਦਸੇ ਪਾਏ, ਮਨ ਤੋਂ ਮੈਂਗਲ ਹੋਏ ਰਹਿਓ ਨਿਕਸੋ ਕਿਉ ਕਹਿ ਜਾਏ। ਕਬੀਰ ਸਾਹਿਬ ਜੀ ਕਹਿੰਦੇ ਵੇਖ, ਉਹ ਦਰਵਾਜ਼ਾ ਜਿਸ ਵਿੱਚੋਂ ਦੀ ਲੰਘ ਕੇ ਲਾਖ ਏਰੀ ਭਾਵ ਪਾਂਚੋ ਲਰਕਾ ਤੋਂ ਖਲਾਸੀ ਹੁੰਦੀ ਹੈ, ਬਹੁਤ ਭੀੜਾ ਹੈ ਤੇ ਰਾਈ ਦੇ ਦਾਣੇ ਤੋਂ ਵੀ ਦਸਵਾਂ ਹਿੱਸਾ ਹੈ। ਕਬੀਰ ਮੁਕਤ ਦੁਆਰਾ ਸੰਕਰਾ, ਮੁਕਤੀ ਦਾ ਦਰਵਾਜ਼ਾ ਤਾਂ ਬਹੁਤ ਭੀੜਾ ਹੈ, ਬਹੁਤ ਛੋਟਾ ਹੈ, ਪਰ ਮਨ ਤੇਰਾ ਹਾਥੀ ਵਰਗਾ ਹੰਕਾਰੀ ਹੋਇਆ ਪਿਆ ਤੇ ਲੰਘੇਗਾ ਕਿਵੇਂ? ਆਖੋ ਸਤਨਾਮ। ਮਨ ਤੋਂ ਮੈਂਗਲ, ਮੈਂਗਲ ਕਿਹਨੂੰ ਕਹਿੰਦੇ ਆ ਜੀ? ਹਾਥੀ ਨੂੰ। ਮਨ ਤੇ ਹਾਥੀ ਵਾਂਗ ਮਸਤਿਆ ਹੋਇਆ। ਮਨ ਤੋਂ ਮੈਂਗਲ ਹੋਏ ਰਹੋ ਨਿਕਸੋ ਕਿਉਂ ਕਹਿ ਜਾਏ, ਫਿਰ ਇੱਥੋਂ ਦੀ ਲੰਘਿਆ ਕਿਵੇਂ ਜਾਏਗਾ ਤੈਥੋਂ? ਕਬੀਰ ਐਸਾ ਸਤਿਗੁਰ ਜੇ ਮਿਲੈ ਤੁਠਾ ਕਰੇ ਪਸਾਓ। ਜੇ ਕੋਈ ਅਜਿਹਾ Guru ਮਿਲ ਪਵੇ ਜੋ ਪ੍ਰਸੰਨ ਹੋ ਕੇ ਮਨੁੱਖ ਉੱਤੇ ਮਿਹਰ ਕਰੇ, ਫਿਰ ਮੁਕਤ ਦੁਆਰਾ ਮੋਕਲਾ, ਫਿਰ ਉਹੀ ਦਰਵਾਜ਼ਾ ਜਿਸ ਰਾਹੀਂ ਇਹਨਾਂ ਕਾਮ ਆਦਿਕਾਂ ਤੋਂ ਖਲਾਸੀ ਹੋ ਸਕਦੀ ਹੈ ਉਹ ਖੁੱਲ੍ਹਾ ਹੋ ਜਾਂਦਾ ਹੈ ਤੇ Guru ਦੇ ਦਰ ਤੋਂ ਮਿਲੀ ਅਡੋਲ ਅਵਸਥਾ ਵਿੱਚ ਟਿਕ ਕੇ ਬੇਸ਼ੱਕ ਕਿਰਤਕਾਰ ਕਰਦੇ ਫਿਰੋ, ਫਿਰ ਵੀ ਉਹਦੇ ਵਿੱਚੋਂ ਪਾਰ ਲੰਘਿਆ ਜਾ ਸਕਦਾ ਹੈ। ਆਖੋ ਸਤਨਾਮ। ਇਸ ਤਰ੍ਹਾਂ ਭਗਤ ਕਬੀਰ ਜੀ ਆਪਣੇ ਪਾਵਨ ਪਵਿੱਤਰ ਸ਼ਲੋਕਾਂ ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।